ਬਠਿੰਡਾ ਦੇ ਕਿਸ਼ੋਰੀ ਰਾਮ ਰੋਡ ਤੇ ਕਾਪਿਆਂ ਦੀ ਨੋਕ ਤੇ ਕੀਤੀ ਗਈ ਇੱਕ ਮੀਟ ਦੀ ਦੁਕਾਨ ਤੇ ਲੁੱਟ। ਡੀਐਸਪੀ ਨੇ ਕਿਹਾ, ਕਰ ਰਹੇ ਹਾਂ ਜਾਂਚ। ਮਾਮਲਾ ਬੀਤੀ ਰਾਤ 8:30 ਵਜੇ ਦੇ ਲਗਭਗ ਦਾ। ਮਾਮਲਾ ਬੁੱਧਵਾਰ ਦੀ ਰਾਤ ਨੂੰ 8:30 ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਕਿਸ਼ੋਰੀ ਰਾਮ ਰੋਡ ਤੇ ਮੀਟ ਦੀ ਦੁਕਾਨ ਦੇ ਉੱਤੇ ਕੁਝ ਲੋਕ ਆਉਂਦੇ ਹਨ ਤੇ ਉਹਨਾਂ ਮੀਟ ਵਾਲਿਆਂ ਦੀ ਦੁਕਾਨ ਵਾਲਿਆਂ ਦਾ ਹੀ ਉਹਨਾਂ ਵੱਲੋਂ ਕਾਪਾ ਚੱਕਿਆ ਜਾਂਦਾ ਤੇ ਉਹ ਉਸ ਦੀ ਨੋਕ ਦੇ ਉੱਤੇ ਉਹਨਾਂ ਵੱਲੋਂ 24,000 ਰੁਪਏ ਦੀ ਲੁੱਟ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਵੀਰਵਾਰ ਨੂੰ 12 ਵਜੇ ਦੇ ਲਗਭਗ ਡੀਐਸਪੀ ਸਿਟੀ 2 ਮਨਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਸਾਡੇ ਕੋਲ ਸ਼ਿਕਾਇਤ ਆਈ ਹੈ ਤੇ ਬਾਕੀ ਸਾਡੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ। ਦੱਸ ਦਈਏ ਕਿ ਲਗਾਤਾਰ ਬਠਿੰਡਾ ਸ਼ਹਿਰ ਦੇ ਅੰਦਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਜਿਸ ਨੂੰ ਲੈ ਕੇ ਲਗਾਤਾਰ ਲੋਕ ਇਸ ਨੂੰ ਲੈ ਕੇ ਪਰੇਸ਼ਾਨ ਹਨ ਅਤੇ ਬਠਿੰਡਾ ਪੁਲਿਸ ਇਸ ਨੂੰ ਲੈ ਕੇ ਲਗਾਤਾਰ ਆਪਣੇ ਉਪਰਾਲੇ ਕਰਦੀ ਰਹਿੰਦੀ ਹੈ। ਲੇਕਿਨ ਬੀਤੀ ਰਾਤ ਵੀ ਇਸ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਮੀਟ ਦੀ ਦੁਕਾਨ ਦੇ ਉੱਤੇ ਕਾਪੇ ਦੀ ਨੋਕ ਦੇ ਉੱਤੇ ਲੁੱਟ ਕੀਤੀ ਗਈ ਹੈ। ਲੇਕਿਨ ਇਸ ਸੰਬੰਧੀ ਜਦ ਅੱਜ ਸਾਡੇ ਵੱਲੋਂ ਡੀਐਸਪੀ ਸਿਟੀ 2 ਮਨਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਸਾਡੇ ਕੋਲ ਸ਼ਿਕਾਇਤ ਜ਼ਰੂਰ ਆਈ ਹੈ, ਲੇਕਿਨ ਹਜੇ ਤੱਕ ਇਸ ਦੇ ਵਿੱਚ ਕੋਈ ਸੱਚਾਈ ਵੀ ਆਪਣਾ ਨਹੀਂ ਦਿਖਾਈ ਦੇ ਰਹੀ, ਬਾਕੀ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਨਾ ਮੇਰਾ ਨਾਮ ਪ੍ਰੀਤ ਜੀ।
ਕਾਹਦੀ ਦੁਕਾਨ ਹੈ?
ਆਪਣੀ ਸਟੀਲ ਦੀ ਹੈ ਜੀ।
ਕੀ ਗੱਲ ਹੋਈ ਸੀਗੀ ਇੱਥੇ ਜਿਹੜੀ ਕੋਈ ਵਾਰਦਾਤ ਹੋਈ ਤੁਹਾਡੇ ਗੁਆਂਢ 'ਚ?
ਇਹ ਗੱਲ ਤਾਂ ਜੀ ਅਸੀਂ ਦੇਖੋ, ਵੈਸੇ ਤਾਂ ਅਸੀਂ ਟਾਈਮ ਨਾਲ ਜਾ ਵੜਨੇ ਜੀ 6:30। ਆਹ ਲੁੱਟਾ ਖੋਰੀ ਕਰਕੇ ਆ ਨਾ, ਇੱਕ ਅਸੀਂ ਗਿੱਦੜਬਾਹੇ ਤੋਂ ਆਉਣਾ, ਲੋਕਲ ਹੈ ਨਹੀਂ ਅਸੀਂ, ਤੇ ਅਸੀਂ ਸਾਨੂੰ ਜਾਣਾ ਉੱਥੇ, ਟ੍ਰੇਨ ਲੇਟ ਹੋ ਜਾਂਦੀ ਹੈ ਕਈ ਵਾਰੀ, ਸਾਨੂੰ ਉੱਥੇ ਜਾਣਾ ਪੈ ਜਾਂਦਾ ਤੇ ਅਸੀਂ ਟਾਈਮ ਨਾਲ ਜਾ ਵੜਨੇ ਆ। ਹੁਣ ਉਦੋਂ ਬਾਅਦ ਥੋੜੀ ਵਾਰਦਾਤ ਹੋਈ ਆ, ਬਟ ਸਾਨੂੰ ਇਹ ਕਹਿਣਾ ਇਹ ਆ ਕਿ ਜੀ ਆਹ ਸਾਡੇ ਆਂਢ ਗੁਆਂਢ ਮੱਥੇ ਹੋਈ ਹੈ ਜੀ, ਕੱਲ ਨੂੰ ਸਾਡੀ ਦੁਕਾਨ ਤੇ ਵੀ ਐਕਸ਼ਨ ਆ ਸਕਦਾ ਜੀ। ਹੁਣ ਅਸੀਂ ਕੀ ਕਰਾਂਗੇ ਜੀ?
ਕੀ ਹੋਇਆ ਕੀ ਹੈ ਕੱਲ?
ਹੋਇਆ ਜੀ ਐ ਆ ਬਈ, ਆ ਕਹਿੰਦੇ ਬਈ ਸਾਡੇ ਤਾਂ ਗੱਲੇ 'ਚ 24-25 ਹਜ਼ਾਰ ਰੁਪਏ ਪਿਆ ਸੀਗਾ ਜੀ, ਤੇ ਚਾਰ ਪੰਜ ਮੁੰਡੇ ਜਣੇ ਪਹਿਲੇ ਇੱਥੇ ਦੋ ਤਿੰਨ ਗੇੜੀਆਂ ਮਾਰੀਆਂ, ਤੇ ਇਹਨਾਂ ਦਾ ਮੀਟ ਦਾ ਕੰਮ ਆ, ਇਹ ਥੋੜਾ ਲੇਟ ਜਾਂਦੇ ਆ ਘਰੇ। ਚਾਰ ਪੰਜ ਗੇੜੀਆਂ ਮਾਰੀਆਂ ਤੇ ਫਿਰ ਇਹਨਾਂ ਬਾਅਦ ਦੁਕਾਨ ਤੇ ਆ ਕੇ ਫਿਰ ਉਹਨਾਂ ਨੇ ਇਹਨਾਂ ਦੇ ਹੀ ਜਿਹੜੇ ਸੰਦ ਪੱਲੇ ਹੁੰਦੇ ਆ, ਜਿਹੜੇ ਆ ਕੋਟੇ ਹੁੰਦੇ ਆ, ਟੋਕੇ ਟੁੱਕੇ ਜਿਹੜੇ ਇਹਨਾਂ ਦਾ ਮੁਰਗੇ ਮਰਗੇ ਵੱਢਦੇ ਆ, ਉਹ ਚੱਕ ਕੇ ਇਹਨਾਂ ਦੇ ਗਲੇ ਤੇ ਰੱਖ ਕੇ, ਦੋ ਜਣੇ ਸੀਗੇ ਸ਼ਾਇਦ ਤੱਕ ਅੰਦਰ ਇਹ, ਮੈਨੂੰ ਇੰਨੀ ਗੱਲ ਪਤਾ ਲੱਗੀ ਆ ਵੀ ਦੋ ਜਣੇ ਰੱਖ ਕੇ ਤੇ ਇਹਨਾਂ ਨੂੰ ਕਹਿੰਦੇ ਵੀ ਪੈਸੇ ਫੜਾ ਦਿਓ। ਹੁਣ ਜੀ ਦੇਖੋ, ਅਗਲੇ ਨੇ ਡਰਦੇ ਮਾਰੇ ਅਗਲੇ ਨੇ ਪੈਸੇ ਫੜਾਤੇ। ਹੁਣ ਦੇਖੋ ਆ ਲੁੱਟਾਖੋਰੀ ਹੋ ਰਹੀ ਆ, ਇਹਨਾਂ ਨੂੰ ਦੇਖੋ ਨਿਊਜ਼ ਤੋਂ ਆਹੀ ਹੱਥ ਜੋੜ ਕੇ ਬੇਨਤੀ ਹੈ ਕਿ ਆ ਲੁੱਟਾਖੋਰੀ ਬੰਦ ਕਰਾਈ ਜਾਵੇ। ਕੱਲ ਨੂੰ ਸਾਡੇ ਗਵਾਂਢ ਮੱਥੇ ਹੋਈ ਹੈ ਜੇ, ਸਾਡੀ ਦੁਕਾਨ ਤੇ ਵੀ ਐਕਸ਼ਨ ਆਉਣ 'ਚ ਕਿੰਨਾ ਕੁ ਵੱਡੇ ਟਾਈਮ ਲੱਗੂਗਾ ਜੀ।
ਜਿਵੇਂ ਲਗਾਤਾਰ ਇੱਥੇ ਹੋ ਰਹੀਆਂ, ਪਹਿਲਾਂ ਵੀ ਬਠਿੰਡੇ 'ਚ ਕਈ ਇਸ ਤਰ੍ਹਾਂ ਦੀਆਂ
ਪਹਿਲੇ ਵੀ ਹੋਈਆਂ ਜੀ, ਹਾਂ, 10-12, ਦੋ ਤਿੰਨ ਦੁਕਾਨਾਂ। ਪਿਛਲੀ ਵਾਰੀ ਆ ਨਾਲ ਦੀ ਦੁਕਾਨ ਤੇ ਹੋਈ ਸੀ ਮੀਟ ਵਾਲੀ ਜੀ, ਹੁਣ ਇਹ ਤੇ ਹੋ ਗਈ। ਕੱਲ ਨੂੰ ਜੀ ਸਾਡੀ ਦੁਕਾਨ ਤੇ ਵੀ ਐਕਸ਼ਨ ਆ ਸਕਦਾ। ਸਾਡਾ ਤਾਂ ਇਹੀ ਡਰ ਲੱਗਾ ਰਹੂਗਾ, ਜਦੋਂ ਸਾਡੀ ਆਂਢ ਗੁਆਂਢ ਤੇ ਹੋ ਗਈ ਤੇ ਸਾਡੇ ਉਧਰ ਕਿਉਂ ਨਹੀਂ ਹੋ ਸਕਦਾ ਫਿਰ ਤੁਸੀਂ?
ਜੀ, ਕੀ ਨਾਂ ਹੈ ਤੁਹਾਡਾ?
ਬਿੰਦਰ ਜੀ।
ਕੀ ਗੱਲ ਹੋਈ ਹੈ ਰਾਤ ਜੀ?
ਰਾਤ ਨੂੰ ਜੀ ਤਿੰਨ ਚਾਰ ਮੁੰਡੇ ਆਏ ਸੀ, ਦੁਕਾਨ ਲੁੱਟ ਕੇ ਲੈ ਗਏ।
ਕਾਹਦੀ ਦੁਕਾਨ ਸੀਗੀ ਇਹ?
ਮੀਟ ਦੀ।
ਕੌਣ ਸੀਗਾ ਉਹ ਮੁੰਡਾ, ਪਤਾ ਲੱਗਿਆ ਕੋਈ ਵੀ?
ਮੁੰਡਿਆਂ ਦਾ ਪਤਾ ਨਹੀਂ ਲੱਗਿਆ ਜੀ।
ਕਿੰਨੇ ਕੁ ਮੁੰਡੇ ਆਏ ਸੀਗੇ?
ਤਿੰਨ ਚਾਰ ਮੁੰਡੇ ਸੀਗੇ ਜੀ। ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ ਕਿੰਨੇ ਕੁ ਵਜੇ ਸੀਗੇ?
8, 8:30 ਵਜੇ ਦੀ ਗੱਲ ਹੈ ਜੀ।
ਕਿਸ ਤਰ੍ਹਾਂ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ?
ਬਈ ਪਹਿਲਾਂ ਤਾਂ ਉਹ ਸਾਹਮਣੇ ਥੜੀ ਤੇ ਬੈਠੇ ਸੀਗੇ ਜੀ। ਉਸ ਤੋਂ ਬਾਅਦ ਇੱਕ ਮੁੰਡੇ ਨੇ ਮੋਟਰਸਾਈਕਲ ਸਟਾਰਟ ਕੀਤਾ, ਤਿੰਨ ਅੰਦਰ ਵੜ ਗਏ, ਛੁਰੀਆਂ ਚੱਕ ਲਈ, ਟੋਕੇ ਚੱਕ ਲਏ।
ਤੁਹਾਡੇ ਆਪਣੇ ਹੀ?
ਹਾਂਜੀ, ਸਾਡੇ ਆਪਣੇ ਜੀ।
ਫਿਰ ਕੀ ਹੋਇਆ?
ਫਿਰ ਜੀ ਉਹਨਾਂ ਨੇ ਗੱਲੇ ਗੁੱਲੇ 'ਚ ਹੱਥ ਮਾਰੇ, ਇਹਨੇ ਭੱਜ ਗਏ।
ਕਿੰਨੇ ਕੁ ਪੈਸੇ ਸੀਗੇ?
24,000 ਸੀਗਾ ਤੇ ਜਿਹੜੇ ਕੈਸ਼ ਸੀਗੇ ਉਹ ਅਲੱਗ ਸੀਗੇ ਜੀ।
ਮੇਰਾ ਨਾਮ ਕਾਕੂ ਹੈ ਬਾਈ ਜੀ।
ਕਾਹਦੀ ਦੁਕਾਨ ਸੀ?
ਬਾਈ ਚਿਕਨ ਸ਼ਾਪ ਦੀ।
ਕੀ ਗੱਲ ਹੋਈ ਹੈ ਰਾਤ?
ਰਾਤ ਬਾਈ ਜੀ 8:30 ਵਜੇ ਦਾ ਟਾਈਮ ਹੈ ਜੀ। ਤਿੰਨ ਜਣੇ ਆਏ ਆ ਜੀ। ਇੱਕ ਜਣੇ ਦਾ ਮੋਟਰਸਾਈਕਲ ਉੱਤੇ ਸਟਾਰਟ ਖੜਾ ਸੀਗਾ, ਤਿੰਨ ਜਣੇ ਅੰਦਰ ਵੜੇ ਆ ਜੀ ਤੇ ਆ ਛੋਟਾ ਮੁੰਡਾ ਸੀਗਾ ਜੀ, ਤੇ ਇਹਦੀ ਧੌਣ ਤੇ ਉਹਨਾਂ ਨੇ ਛੁਰੀ ਰੱਖੀ ਸਾਡੀ ਦੁਕਾਨ ਤੋਂ ਹੀ ਚੱਕ ਕੇ ਜੀ। ਤੇ ਦੋ ਜਣੇ ਅੰਦਰ ਵੜ ਗਏ, ਇੱਕ ਜਣੇ ਨੇ ਗੱਲਾ ਲੁੱਟਿਆ ਜੀ। 24,000 ਰੁਪਇਆ ਕੈਸ਼ ਲੈ ਕੇ, ਬਾਕੀ ਜਿਹੜੇ ਪੈਸੇ ਨਗਦ ਵੱਟੇ ਸੀ ਉਹ ਗਿਣੇ ਨਹੀਂ ਗਏ ਜੀ। ਤੇ
ਕੌਣ ਸੀ ਇੱਥੇ ਅੰਦਰ ਤੁਹਾਡੇ, ਕੌਣ ਸੀਗੇ ਉਹ?
ਉਹ ਪਤਾ ਨਹੀਂ ਜੀ ਕੌਣ ਸੀਗੇ ਮੁੰਡੇ ਜੀ।
ਤੁਸੀਂ ਕੌਣ ਸੀਗੇ?
ਅਸੀਂ ਤਾਂ ਜੀ, ਮੈਂ ਸੀਗਾ, ਮੁੰਡਾ ਸੀਗਾ, ਮੈਂ ਕੰਮ ਗਿਆ ਸੀਗਾ, ਇੱਕ ਤਾਂ ਛੋਟਾ ਭਾਈ, ਵੱਡਾ ਭਾਈ ਸੀਗਾ ਜੀ।
ਮੋਟਰਸਾਈਕਲ ਉਹਨੇ ਸਟਾਰਟ ਰੱਖਿਆ?
ਮੋਟਰਸਾਈਕਲ ਸਟਾਰਟ ਸੀ, ਸਾਹਮਣੇ ਖੜਾ ਸੀ ਮੋਟਰਸਾਈਕਲ ਜੀ।
ਪਤਾ ਲੱਗਾ ਵੀ ਬੰਦੇ ਕੋਈ?
ਨਹੀਂ ਜੀ, ਹਾਲੇ ਕੋਈ ਪਤਾ ਨਹੀਂ ਲੱਗਿਆ।
ਕੀ ਕੁਛ ਲੈ ਕੇ ਗਏ ਜੀ?
ਬਸ ਕੈਸ਼ ਹੀ ਲੈ ਕੇ ਗਏ ਜੀ ਚੱਕ ਕੇ।
ਕਿੰਨਾ ਸੀਗਾ?
24,000 ਰੁਪਇਆ ਕੈਸ਼ ਹੈ ਜੀ। ਬਾਕੀ ਟੋਕੇ ਜਿਹੜਾ ਸਾਡੇ ਸੰਦ ਆ ਜੀ, ਸੰਦ ਵੀ ਲੈ ਗਏ ਚੱਕ ਕੇ।
ਕਿੰਨੀ ਥੋੜੀ ਸਿਰ?
ਹਾਂਜੀ, ਸਾਡੇ ਹੀ ਸੰਦ ਉਹਨਾਂ ਨੇ ਚੱਕੇ, ਸਾਡੇ ਹੀ ਧੌਣ ਤੇ ਲਾਏ।
ਦੁਕਾਨ ਕਾਹਦੀ ਹੈ?
ਦੁਕਾਨ ਮੀਟ ਦੀ ਹੈ ਜੀ, ਚਿਕਨ ਸ਼ਾਪ ਹੈ ਜੀ।
ਕਿੰਨੀ ਕੁ ਉਮਰ ਦੇ ਸੀਗੇ ਉਹ?
ਉਮਰ ਹੈਗੀ ਜੀ ਉਹਨਾਂ ਦੀ ਕੋਈ 20 ਤੋਂ 25 ਸਾਲ ਤੱਕ ਜੀ।
ਮੋਨੇ ਸੀ ਜਾਂ ਕੋਈ?
ਹਾਂਜੀ, ਮੋਨੇ ਸੀ, ਮੋਨੇ ਸੀਗੇ, ਮੋਨੇ ਸੀਗੇ ਜੀ। ਮੂੰਹ ਨਹੀਂ ਢਕੇ ਸੀ ਉਹਨਾਂ ਦੇ।
ਕਿਹੜੀ ਰੋਡ ਕਿਹੜੀ ਹੈ ਇਹ?
ਇਹ ਕਸ਼ਮੀਰੀ ਰੋਡ ਹੈ ਜੀ। ਸਮਾਨ ਵੀ ਚਿੱਟਾ ਚੁੱਟਾ ਪੀਤਾ ਹੋਇਆ ਸੀ ਉਹਨਾਂ ਦਾ ਜੀ, ਤੇ ਅੱਖਾਂ ਉਹਨਾਂ ਦੀਆਂ ਬੰਦ ਹੋਈਆਂ ਨੇ, ਧੁੰਦਲਾ ਦਿਖੀ ਜਾਂਦਾ ਜੀ ਉਹਨਾਂ ਨੂੰ।
ਜੀ ਸਰ, ਇੱਕ ਨਾ ਆਪਣਾ ਬੀਤੀ ਰਾਤ ਕਿਸ਼ੋਰੀਆ ਰੋਡ ਤੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕੀ ਮਾਮਲਾ ਸਰ?
ਉਹ ਸਰ ਇਹ ਹੈ ਵੀ ਇੱਕ ਸੰਦੀਪ ਕੁਮਾਰ ਨਾਮ ਦਾ ਝਟਕਈ ਆ, ਉਹਨੇ ਪਹਿਲਾਂ ਫੋਨ ਕੀਤਾ ਸੀ ਥਾਣੇ ਵੀ ਮੇਰੇ ਦੁਕਾਨ ਤੇ ਮੇਰੇ ਕੁਝ ਗਾਹਕ ਨੇ, ਉਹ ਮੇਰੇ ਨਾਲ ਲੜਾਈ ਝਗੜਾ ਕਰ ਰਹੇ ਨੇ। ਪਰ ਜਦੋਂ ਉਹਨੇ ਦਰਖਾਸਤ ਦਿੱਤੀ ਹੈ ਤਾਂ ਉਹਨੇ ਪੈਸਿਆਂ ਦਾ ਜ਼ਿਕਰ ਕੀਤਾ ਵੀ ਮੇਰੇ ਕੁਝ ਪੈਸੇ ਇਹਨਾਂ ਨੇ ਖੋਹ ਲਏ ਛੁਰੀ ਦੀ ਨੋਕ ਤੇ। ਇਹ ਗੱਲ ਨੂੰ ਵੈਰੀਫਾਈ ਕਰ ਰਹੇ ਹਾਂ, ਜੇ ਸੱਚ ਹੋਈ ਤਾਂ ਕਾਰਵਾਈ ਕੀਤੀ ਜਾਊ, ਨਹੀਂ ਇਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਉਹ ਕਹਿ ਰਹੇ ਸੀ ਵੀ ਮੂੰਹ ਵਗੈਰਾ ਨਹੀਂ ਬੰਨੇ, ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਮੂੰਹ ਬੰਨੇ?
ਨਹੀਂ, ਮੂੰਹ ਨਹੀਂ, ਉਹਦੇ ਪੁਰਾਣੇ ਗਾਹਕ ਨੇ ਜੀ ਇਹ, ਕਾਸ਼ੀ ਵਰਗੇ ਨੇ ਜਿਹੜੇ ਮੁੰਡੇ ਜਿਹਦਾ ਉਹ ਨਾਂ ਲੈ ਰਿਹਾ ਹੁਣ, ਉਹ ਪੁਰਾਣੇ ਗਾਹਕ ਨੇ ਉਹਦੇ, ਉਹਦੇ ਕੋਲ ਆਉਂਦੇ ਜਾਂਦੇ ਨੇ, ਉਹਨੂੰ ਚੰਗੀ ਤਰ੍ਹਾਂ ਜਾਣਦਾ ਪਹਿਚਾਣਦਾ।
ਉਹ ਕਹਿੰਦੇ ਵੀ ਮਹੱਲੇ ਦੇ ਲੋਕ ਆ ਗਏ, ਸਾਨੂੰ ਪਛਾਣ ਵੀ ਆ ਗਈ।
ਉਹੀ ਕਹਿ ਰਿਹਾ, ਕਹਿੰਦਾ ਮੈਨੂੰ ਪਛਾਣ ਆ ਗਈ, ਉਹਦੇ ਪੁਰਾਣੇ ਗਾਹਕ ਵੀ ਨੇ ਉਹ ਬੰਦੇ।
ਫਿਰ ਬਾਈ ਨੇਮ ਦਰਖਾਸਤ ਦਿੱਤੀ ਹੋਊਗੀ?
ਕਿਵੇਂ ਬਾਈ ਨੇਮ ਨਹੀਂ ਦਿਖਾ ਦਿੱਤੀ। ਹੁਣ ਪਹਿਲਾਂ ਤਾਂ ਉਹਨੇ ਸੀਗੀ ਐਪਲੀਕੇਸ਼ਨ ਉਹਦੀ ਵੀ ਸਾਡਾ ਲੜਾਈ ਝਗੜਾ ਕਰ ਰਹੇ ਨੇ, ਬਾਅਦ ਚ ਉਹਨੇ ਐਪਲੀਕੇਸ਼ਨ ਦੇਣ ਵੇਲੇ ਕੁਝ ਹੋਰ ਐਲੀਗੇਸ਼ਨ ਲਾਏ ਨੇ। ਵੈਰੀਫਾਈ ਕਰਾਂਗੇ ਇਹ ਗੱਲ ਸਰ।
ਜਿਹੜੇ ਮਹੱਲੇ ਵਾਲੇ ਆ, ਉਹਨਾਂ ਨੇ ਵੀ ਕਿਹਾ, ਕਹਿੰਦੇ ਵੀ ਇਹ ਤਿੰਨ ਬੰਦੇ ਸੀਗੇ, ਪਹਿਲਾਂ ਬੈਠੇ ਰਹੇ।
ਨਹੀਂ, ਮਹੱਲੇ ਵਾਲਾ ਨਹੀਂ, ਅਸੀਂ ਤਾਂ ਕੰਪਲੇਂਟੈਂਟ ਦਾ ਦੇਖਾਂਗੇ ਪਹਿਲਾਂ, ਮਹੱਲੇ ਵਾਲਾ ਤਾਂ ਬਾਅਦ ਵਿੱਚ ਜਦੋਂ ਵੈਰੀਫਾਈ ਦੇ ਵਿੱਚ ਮਹੱਲੇ ਵਾਲੇ ਦੀ ਗੱਲ ਸੁਣਾਂਗੇ।
ਉਹ ਕਹਿੰਦੇ ਉਸ ਤੋਂ ਬਾਅਦ ਆ ਕੇ ਇਹ ਦੋ ਜਣੇ ਗਏ ਕਿ ਕਿੰਨਾ?
ਮੈਂ ਕਿਹਾ ਜੋ ਵੀ ਗੱਲ ਵੈਰੀਫਾਈ ਹੋਊਗੀ ਉਹਦੇ ਮੁਤਾਬਕ ਕਾਰਵਾਈ।
ਠੀਕ ਹੈ ਸਰ।
ਠੀਕ।